ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ।
ਫੜ ਬਾਹਰ ਜਾਂਦੀ ਹੈ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 7-8 ਪਸ਼ੂ ਵਿਖਾਉਣੇ ਆ, ਤੋਕੜਾਂ, ਗੱਬਣਾ ਤੇ ਸੱਜਰਾਂ ਸੂਈਆਂ ਝੋਟੀਆਂ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ, ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਬਣਾਇਆ ਮੰਡੀ ਵਾਲਾ ਮਾਹੌਲ?
ਮੰਡੀ ਵਾਲਾ ਹੀ ਹੁੰਦਾ ਭਾਜੀ। ਚੱਲ ਤੁਸੀਂ 2-3 ਦਿਨ ਨਾਗੇ ਪਾਏ ਆ, ਮੈਂ ਤੇ ਤੁਹਾਨੂੰ ਕਿਹਾ ਆਓ ਆਓ, ਤੁਸੀਂ ਕਿਹਾ ਨਹੀਂ, ਤੁਸੀਂ ਗਏ ਤੁਸੀਂ।
ਹਾਂਜੀ ਹਾਂਜੀ, ਕੰਮ ਜਿਹਾ ਪੈ ਗਿਆ ਸੀ ਕੋਈ ਜ਼ਰੂਰੀ, ਤਾਂ ਕਰਕੇ।
ਹਾਂਜੀ ਹਾਂਜੀ, ਮਾਲ ਤੇ ਇਦਾਂ ਰੋਜ਼ ਆਉਂਦਾ, ਵਿਕ ਜਾਂਦਾ ਵਾ।
ਠੀਕ ਹੈ, ਠੀਕ ਹੈ।
ਆ ਵੀ ਆ 4-5 ਡੰਗਰ ਹੁਣੇ ਆਏ ਅਜੇ, ਤੇ ਮੈਂ ਚੱਲ ਪਾ ਲਈਏ ਫਿਰ ਉਸੇ ਵੇਲੇ ਤੁਹਾਨੂੰ ਮੈਂ ਫੋਨ ਕਰਦਾ, ਮੈਂ ਭਾਜੀ ਆ ਜਾਓ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
Phone number?
8264442131। ਤੁਹਾਨੂੰ ਮਾਲ ਭਾਜੀ ਤੁਹਾਨੂੰ ਪਤਾ ਰੇਟ ਜਾਏ ਹੁਣ ਫੇਰ ਹੀ ਵਿਕਦਾ ਵਾ।
ਹਾਂਜੀ ਹਾਂਜੀ, ਬਿਲਕੁਲ ਸਹੀ ਆ।
ਮੁੱਲ ਅੱਜ ਪਾਉਣੇ ਆਪਾਂ ਨਿੱਕੇ ਨਿੱਕੇ ਹੀ, ਹਾਂ ਨਾ ਜੀ ਚੋਂ 200 ਛੋੜ ਹੋਣੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਅੱਜ ਡੰਗਰ ਆਪਣੇ ਕੋਲ ਹੈਗੇ 6-7, ਉਧਰੋਂ ਕਰ ਲਈਏ ਸ਼ੁਰੂ।
ਤੇ ਸ਼ੁਰੂਆਤ ਉੱਧਰੋਂ ਕਰੀਏ? ਠੀਕ ਹੈ, ਠੀਕ ਹੈ। ਲਓ ਬਾਈ ਜੀ, 7-8 ਪਸ਼ੂ ਆਪਾਂ ਦਿਖਾਉਣੇ ਆ, ਚੈੱਕ ਕਰੋ
ਸਾਰੇ ਭਾ ਹੀ ਹੈਗੇ ਆ, ਸਾਰੇ ਵੀਰ ਵੀਡੀਓ ਵੇਖਣ।
ਮੈਂ ਨਾ ਕੁਰਲੀਆਂ ਭਰਤੀਆਂ ਅੱਜ ਤੇ ਹਰਮਨ।
ਲੇਵੇ ਲੂਵੇ।
ਮੈਂ ਨਾ ਕੁੰਡੇ ਸਾਰੇ ਭਰਤੇ ਆ ਤੇ
ਆ ਹੁਣੇ ਆਈਆਂ ਬਾਈ ਦੇ ਕੋਲ ਝੋਟੀਆਂ ਤੇ ਹਾਥੀ ਵਿੱਚ ਬਾਹਰ ਹੀ ਲੱਗਾ। ਤੇ ਬਾਈ ਆ ਪਹਿਲੇ ਨੰਬਰ ਤੇ ਝੋਟੀ ਇਹ ਕਿਵੇਂ ਜੇ?
ਆ ਇਹ ਪਹਿਲਾ ਸੂਆ ਭਾਈ ਝੋਟੀ ਸੂਈ ਜੇ, ਆਹ ਕੱਟਾ ਇਹ ਮਗਰ, ਸੂਈ ਨੂੰ 13-14 ਦਿਨਾਂ ਦੇ ਲਾਗੇ ਬੰਨੇ ਟਾਈਮ ਹੋਇਆ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹਦੀ ਚਵਾਈ ਹੋ ਕੇ ਹੁਣ ਆਈ ਜੇ, ਉਦਾਂ ਆਪਾਂ ਪਾਉਣੀ ਨਹੀਂ ਸੀ, ਤੁਸੀਂ ਆਖਿਆ ਪਾ ਦੇ ਹਰਮਨ, ਤਾਂ ਆਪਾਂ ਪਾਉਣੀ ਆ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ, ਦੁੱਧ 8 ਕਿਲੋ ਹੋਊਗਾ, 7 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਤੇ ਇਹ ਕੋ ਕਿੰਨਾ ਦੁੱਧ ਦਾ?
ਚੋਣ ਚਾਣ ਇੱਕ ਨੰਬਰ ਲੱਗੀ, ਭੂਰ ਛੱਟਾ ਘਾਟ ਵੱਧ ਨਹੀਂ ਜੇ, ਛੋਟੇ ਸਿੰਗ ਦੀ ਝੋਟੀ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ। ਸੂਆ ਕਿੰਨਾ ਦੱਸਿਆ ਪਹਿਲਾ?
ਸੂਆ ਭਾਜੀ ਪਹਿਲਾ ਜੀ,
ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ 7 ਤੋਂ 8 ਲੀਟਰ ਜਿਹੜਾ ਦੁੱਧ ਤਿਆਰ ਆ।
ਦੇਖੋ ਛੋਟੇ ਸਿੰਗ ਦੀ ਝੋਟੀ।
ਸੂਈ ਨੂੰ ਕੋਈ ਟਾਈਮ ਲਗਭਗ 15 ਕੁ ਦਿਨ ਦੇ ਆਸ-ਪਾਸ ਟਾਈਮ ਦੱਸਦੇ ਵੀਰ ਹੋਣੀ।
ਦੇਖੀ ਆ ਬੱਚਾ ਸਾਹਿਬ ਇੱਧਰ ਕਰ ਬੜਾ ਮਾਰਦੀ ਮਾਨੀ ਮੂੰਹ ਨਾ
ਤੇ ਚਵਾਈ ਇਹਦੀ ਬਾਈ ਹੋਣਾਂ ਨੇ ਕਰਕੇ ਲਿਆਂਦੀ ਜੇ, ਕੋਈ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਵੇ। ਤੇ ਬਾਕੀ ਕੱਦ ਵਜਨ ਦੀ ਚੰਗੀ ਆ ਤੇ ਸਿੰਗ ਸੁੰਗ ਵੀ ਬੜਾ ਚੰਗਾ ਲੱਗਾ।
ਬੱਚਾ ਪਛਾਣ ਕਰ
ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਆ, ਨਿੱਘਾ ਨਿੱਘਾ ਜਿਹਾ ਸਿੰਗ ਆ।
ਪਰਾਂ ਨੂੰ ਆ ਬੁਰਜੀ ਤੋਂ ਪਰਾਂ ਨੂੰ ਕਰ ਦੇ।
ਤੇ ਥਣ ਥੁਣ ਵੀ ਬੜਾ ਚੰਗਾ ਲੱਗਾ ਜੇ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਸਾਡੇ ਦੀ ਪੂਛ।
ਲਓ ਬਾਈ, ਕਰੋ ਚੈੱਕ ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਤੇ ਅਡਰ ਕੁਆਲਿਟੀ।
ਇਹ ਚਵਾਈ ਹੋ ਕੇ ਆਈ ਭਾਜੀ, ਗੱਡੀ ਉਹ ਲੱਗੀ ਜੇ ਵੇਖ ਲਓ। ਕੋਈ ਵੀਰ ਸ਼ਾਮਾਂ ਨੂੰ ਬਣੀ ਦੀ ਵੀਡੀਓ ਪਵਾ ਲੇ, ਬੇਸ਼ੱਕ ਸਾਡੇ ਕੋ ਫੇਰ ਲੈ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਹੋਣਾ?
ਮੁੱਲ ਭਾਜੀ ਦਾ 85,000 ਕਰਦੇ ਜੇ, ਤੇ ਹਾਂ ਨਾ ਜੀ ਚੋਂ 100-200 ਰੁਪਿਆ ਛੋੜ ਹੀ ਹੋਣੀ, 72,000 ਦੀ ਦਵਾਂਗੇ, 70 ਦੇ ਦੋ ਦੀ ਭਾਜੀ।
ਅੱਛਾ ਜੀ, ਠੀਕ ਹੈ। ਲਓ ਬਾਈ ਜੀ, 72,000 ਦੀ ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ, ਆਹ ਵਿਖਾ ਲਓ ਝੋਟੀ ਭਾਜੀ,
ਲਓ ਬਾਈ ਜੀ, ਕਰੋ
ਲਓ।
ਇਹ ਝੋਟੀ ਦਾ ਦੂਜਾ ਸੂਆ, ਇਹ ਲੇਵਾ ਵਿਖਾ ਲਓ, ਕਹਿ ਤੇ ਦੇਨੇ ਫੁੱਟ ਫੁੱਟ ਬਾਹਰ ਆਈ ਆ, ਤੁਸੀਂ ਦੱਸੋ ਆਈ ਤੇ ਨਹੀਂ ਆਈ।
ਚੈੱਕ। ਨਹੀਂ, ਆਈ ਆਈ ਆ ਜੀ।
ਸੂਈ ਨੂੰ ਇਹਨੂੰ ਵੀ ਭਾਜੀ 10-12 ਦਿਨਾਂ ਦੇ ਲਾਗੇ ਬੰਨੇ ਟਾਈਮ ਆਇਆ, ਉਹ ਕੱਟਾ ਜੇ ਮਗਰੇ ਦੇ।
ਠੀਕ ਹੈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ।
ਹਾਂਜੀ, ਚੋਣ ਚਾਣ ਇੱਕ ਨੰਬਰ, ਦੁੱਧ ਭਾਜੀ 12 ਕਿਲੋ ਜੇ ਪੱਕਾ ਝੋਟੀ ਦੇ ਜਿਹੜਾ ਮਿਲ ਲੈਣਾ ਵਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜੇ ਗਾਲਾ ਭਾਵੇਂ 13 ਕਹਿ ਦੋ, 14 ਕਹਿ ਦੋ।
ਅੱਛਾ ਜੀ, ਲਓ ਬਾਈ ਜੀ, ਕੱਦ ਵਜਨ ਇਹਦਾ ਵੀ ਚੰਗਾ ਆ ਗਿਆ ਤੇ ਦੂਜਾ ਸੂਆ ਸੂਈ ਜੇ।
ਹਾਂਜੀ, ਰਾਜੀ ਵੇਖੋ ਝੋਟੀ ਕਿੱਡੀ ਭਾਜੀ, ਪਲੀ ਪੁਲੀ ਵੇਖੋ ਪਿੱਛੋਂ।
ਲਓ ਜੀ, ਫੇਸ ਕੁਆਲਿਟੀ ਤੇ ਸਿੰਘ ਸੁੰਗ ਇਹਨੂੰ ਵੀ ਚੰਗਾ ਲੱਗਾ ਵਾ। ਤੇ ਬਾਕੀ HF ਗਾਂ ਵਾਂਗੂ ਹੀ ਬਣੀ ਪਈ ਆ ਕਰਮ ਵਾਲੀ। 12 ਲੀਟਰ ਜਿਹੜਾ ਇਸ ਟਾਈਮ ਕੋ ਮੌਕੇ ਦੇ ਦੁੱਧ ਤਿਆਰ ਆ। ਇਹ ਕਿੰਨਾ ਕੱਢ ਦੂਗੀ ਦੁੱਧ?
ਦੁੱਧ ਭਾਜੀ ਜ਼ਿਆਦਾ ਨਹੀਂ ਆਪਾਂ ਆਂਦੇ, ਤੁਹਾਨੂੰ ਪਤਾ ਜ਼ਿਆਦਾ ਨਹੀਂ ਤੇ ਕਿਲੋ 2 ਕਿਲੋ ਦੀ ਟਾਪ ਮਾਰ ਜੂਗੀ, 13-14 ਕਿਲੋ ਦੁੱਧ ਝੋਟੀ ਚਵਾਈ ਜਾਊ ਰਮਾਨ ਨਾਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, 13-14 ਲੀਟਰ ਜਿਹੜਾ ਦੁੱਧ ਭਰੀ ਜਾਊਗੀ, ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ। ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਚੋਣ ਚਵਾ ਇੱਕ ਨੰਬਰ ਭਾਜੀ ਝੋਟੀ ਦਾ ਹੋਊਗਾ। ਪਿੱਠ ਵੇਖੋ, ਲੇਵਾ ਵੇਖੋ ਕਿਹੜਾ ਲੱਗਾ ਵਾ।
ਲਓ ਬਾਈ ਜੀ, ਕਰੋ ਚੈੱਕ, ਆਨ ਫੁੱਟ ਫੁੱਟ ਹੀ ਬਾਹਰ ਨੂੰ ਆਈ ਪਈ ਆ।
ਕੋਈ ਸਾਈਡ ਨਹੀਂ ਜੇ, ਵੇਖ ਲਓ ਭਾਜੀ, ਬਰਾਬਰ ਦਾ ਤੇ ਉਹ ਚੱਡਾ ਜਵਾਨਾ।
ਠੀਕ ਹੈ, ਠੀਕ ਹੈ ਜੀ।
ਪਿੱਠ ਪੂੜਾ ਵਿਖਾਓ ਮਗਰੋਂ।
ਲਓ ਬਾਈ ਜੀ, ਪਿੱਠ ਪੂੜਾ ਵੀ ਚੰਗਾ ਆ ਗਿਆ ਤੇ ਨਾੜਾਂ ਨੂੜਾਂ ਵੀ ਚੰਮ ਤੇ ਚੰਗੀਆਂ ਆ ਗਈਆਂ। ਤੇ ਇਹਦਾ ਮੁੱਲ?
ਇਹਦਾ ਮੁੱਲ ਕਰਨ ਭਾਈ ਜੋ ਮਰਜ਼ੀ ਕਰੀਏ, ਝੋਟੀ ਦਾ ਮੁੱਲ ਇਹਦਾ 1.20 ਜੇ। ਹਾਂ ਨਾ 1.15 ਦੀ ਦੇ ਦਾਂਗੇ, ਤੇ ਜੇ ਕਰਾਉਣਾ ਮਾਨ ਤਾਨ ਤੇ ਕਰਾ ਦੋ ਥੋੜਾ ਬਹੁਤ।
ਅੱਛਾ ਜੀ। ਜੇ ਦੱਸ ਦੋ ਵੀ ਹਾਂ ਨਾ ਜੀ।
ਦੋ ਛੱਡ ਦਾਂਗੇ ਭਾਜੀ, 1.13 ਦੀ ਦੇ ਦਾਂਗੇ ਝੋਟੀ।
ਠੀਕ ਆ, ਲਓ ਜੀ, 1,13,000 ਦੀ ਤੇ ਦੁੱਧ 14 ਲੀਟਰ ਭਰੀ ਜਾਊਗੀ।
ਹਾਂਜੀ।
ਤੇ ਆਜੋ ਬਾਈ ਤੀਜੇ ਨੰਬਰ ਤੇ। ਬਈ ਆਹ ਝੋਟੀ ਬਾਰੇ।
ਆਹ ਝੋਟੀ ਭਾਜੀ ਦਿਨ 20 22 ਖੜਦੀ ਏ।
ਅੱਛਾ ਜੀ।
ਝੋਟੀ ਦਾ ਕੱਦ ਵਿਖਾ ਲਓ ਕਿੱਡਾ, ਮਗਰੋਂ ਚੜਾਈਆਂ ਵਿਖਾ ਲਓ, ਵੱਧਣਾ ਕਿੱਡੀਆਂ ਵਾ। ਬਹਾਨੇ ਦੀਆਂ ਢਿੱਲਾਂ ਵੇਖ ਲਓ, ਅਜੇ ਬਣਨੀ ਪੂਰੀ, ਡਰਦੀ ਆ ਥੋੜੀ ਜੀ।
ਲਓ ਬਾਈ ਜੀ, ਕਰੋ ਚੈੱਕ, 20 ਕੁ ਦਿਨ ਲੈ ਜਾਊਗੀ ਅਜੇ। ਥਾਣ ਥੂਣ ਇਹਨੂੰ ਵੀ ਬਹੁਤ ਚੰਗਾ ਲੱਗਾ।
ਪਿੱਛੋਂ ਪਿੱਠ ਵੇਖੋ ਕਿੱਡੀ ਚੜਾਈ ਝੋਟੀ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ ਵਾ। ਇਹਨੇ ਕਿੰਨਵਾਂ ਸੂਆ ਸੂਣਾ?
ਇਹਨੇ ਵੀ ਦੂਜਾ ਸੂਆ ਸੂਣਾ ਜੇ, ਪਹਿਲੇ ਸੂਏ 11-12 ਕਿਲੋ ਦੁੱਧ ਭਰਿਆ ਵਾ।
ਅੱਛਾ ਜੀ।
ਐਤਕੀ ਵੀ 13-14 ਕਿਲੋ ਵਾਲੀ ਝੋਟੀ ਆ। ਬਾਕੀ ਦਿਨ ਭਾਜੀ 20 ਖੜਦੀ, ਆਪਾਂ ਸਾਂਭ ਛੱਡ ਕੇ ਦਵਾਂਗੇ ਝੋਟੀ ਦੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ ਤੇ ਕੱਦ ਵਜਨ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ।
ਭਲਾ ਕੋਈ ਵੀਰ ਵੇਚਣਾ ਨਾ ਲੈ ਜਾਏ, ਸਾਂਭ ਕੇ ਵੇਚ ਲੈ, 10,000 ਰੁਪਇਆ ਝੋਟੀ ਛੱਡੂਗੀ।
ਨੀਲੀ ਦੇ ਵਿੱਚ ਆ ਗਈ ਜੇ। ਬਾਕੀ ਪਿੱਠ ਪੂੜੇ ਨਾਲੋਂ ਤੇ ਮੰਜਾ ਹੀ ਡਹਿੰਦਾ ਜੇ, ਬਹੁਤ ਹੀ ਚੌੜਾ ਪਿੱਠ ਪੂੜਾ ਆ ਗਿਆ।
ਕਿੱਡੀ ਝੋਟੀ ਆ ਭਾਜੀ ਵੇਖੋ।
ਠੀਕ ਹੈ ਜੀ। ਤੇ ਬਾਕੀ ਢਿੱਲਾਂ ਢਿੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਦੇ, ਸੂਣ ਤੱਕ ਹਵਾਨਾ ਚੰਗਾ ਬਣਾ ਜਾਣਾ ਇਹਨੇ ਵੀ ਕਰਮ ਵਾਲੀ ਨੇ।
ਦੱਸੋ। ਦੱਸੋ ਨੰਬਰ ਮੈਂ ਕਿਹਾ।
ਕਰੋ ਜੀ ਚੈੱਕ, ਥਣ ਥੁਣ ਵੀ ਬਹੁਤ ਚੰਗਾ ਲੱਗਾ ਜੇ।
ਹਾਂਜੀ, ਆਹੋ।
ਇਹਦਾ ਮੁੱਲ ਵੀਰ?
ਇਹਦਾ ਮੁੱਲ ਭਾਜੀ 85,000 ਜੇ। ਇਹ ਹਾਂ ਨਾ ਦਵਾਂਗੇ ਆਪਾਂ 82,000 ਦੀ।
ਅੱਛਾ ਜੀ।
ਵੇਖ ਲਓ ਵੱਡੀ ਝੋਟੀ ਏ।
ਠੀਕ ਹੈ, ਠੀਕ ਹੈ।
20 ਦਿਨ ਸਾਂਭਿਆ, ਤੁਹਾਨੂੰ ਪਤਾ ਭਾਜੀ ਲੱਖੋਂ ਬਾਹਰ ਝੋਟੀ ਵੇਖਦੀ ਆ।
ਹਾਂਜੀ ਹਾਂਜੀ।
ਬਾਕੀ ਵੇਖ ਲਓ ਹੁਣ ਆਪਾਂ ਸਾਂਭ ਛੱਡ ਕੇ ਦੇਣੇ ਆ।
ਠੀਕ ਹੈ, ਠੀਕ ਹੈ। ਲਓ ਜੀ, ਚੱਡੇ ਚੁੱਡੇ ਵੱਲੋਂ ਅਜੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਤੇ ਪਿੱਠ ਪੂੜਾ ਵੀ ਬਹੁਤ ਹੀ ਚੰਗਾ ਲੱਗਾ
ਬਾਕੀ ਵੱਡੀ ਝੋਟੀ ਆ ਭਾਜੀ ਪੂਰੀ।
ਹਾਂਜੀ, ਇਹ ਲਾ ਲਿਆ।
ਵਾ। ਤੇ 82,000, ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ।
ਜ਼ਰੂਰ ਵੀਰ ਭਰਾ ਫੋਨ ਲਾਵੇ ਭਾਜੀ, ਮੋੜਦੇ ਨਹੀਂ ਆ।
ਇਹ ਲਾ ਲਿਆ, ਹਾਂਜੀ, ਲਾ ਲਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਆਹ ਕਿਵੇਂ ਮੈਂ?
ਇਹ ਲਾ ਲਿਆ ਵਾ 9150।
ਆ ਮੈਂ ਨਾ ਭਾਜੀ ਬੱਚਾ ਮਰਿਆ, ਇਹ ਦੁੱਧ 7 ਕਿਲੋ ਹੀ ਇਹਦੇ ਕੋ ਪੱਕਾ।
96
ਅੱਛਾ ਜੀ।
ਥਣ ਲੇਵਾ ਵਿਖਾ ਦੋ, ਚੋਣ ਚਾਣ ਇਹ ਵੀ ਇੱਕ ਨੰਬਰ ਜੀ।
96392।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਤਲੇ ਚੰਮ ਵਾਲੀ ਆ ਗਈ ਤੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਚੰਮ ਤੇ।
ਠੀਕ ਹੈ।
ਇਹ ਵੀ ਨੀਲੀ ਦਾ ਪੱਖ ਰੱਖਦੀ ਆ ਤੇ 7 ਲੀਟਰ ਇੱਕੋ ਜਿਹੜਾ ਗਰੰਟੀ ਵਾਲਾ ਦੁੱਧ ਬਿਲਕੁਲ ਤਿਆਰ ਹੈ।
ਵੇਖੋ ਭਾਜੀ, ਇਹਦਾ ਮੁੱਲ ਭਾਜੀ ਨਿਗਾਹ ਆ, ਭਲਾ ਕੋਈ ਵੀਰ ਸਾਰੀ ਗਰਮੀਆਂ ਚ ਹੋ ਕੇ ਫੇਰ ਓਨੇ ਦੀ ਵੇਚ ਲੇ।
ਅੱਛਾ ਜੀ।
ਹਾਂਜੀ। ਇਹ ਭਾਜੀ ਚਕੰਦਾ ਨਸਲ ਜੇ, ਚਕੰਦਾ ਨਸਲ ਕਦੀ ਸੁਣਿਆ?
ਲਓ ਬਾਈ, ਆ ਗਿਆ ਤੋਹਫਾ। ਚਕੰਦਾ।
ਇਹ ਚਕੰਦਾ ਨਸਲ ਮੈਂ ਜੇ, ਪਤਲੀ ਚਮੜੀ ਦੀ।
ਨਾ, ਇਹ ਤੁਹਾਡੇ ਕੋਲ ਸੁਣਿਆ ਪਹਿਲੀ ਵਾਰੀ।
ਚਕੰਦਾ।
ਚਕੰਦਾ ਨਸਲ ਨੀਲੀ ਨੂਲੀ ਦੀਆਂ ਤਾਂ ਸੁਣੀਆਂ ਸੀ, ਇਹ ਕਿਹੜੀ ਨਵੀਂ ਕੱਢ ਮਾਰੀ ਜੇ?
ਹਾਂਜੀ ਹਾਂਜੀ। ਇਹ ਚਕੰਦਾ ਨਸਲ ਭਾਜੀ ਜਿੰਨਾ ਕੋ ਆਪਾਂ ਲਿਆਂਦੀ ਹੈ ਨਾ, ਉਹਨਾਂ ਸਾਨੂੰ ਕਿਹਾ, ਆਂਦਾ ਹਰਮਨ ਇਹ ਚਕੰਦਾ ਨਸਲ ਮੈਂ ਹੀ।
ਹਾਂਜੀ। ਅੱਛਾ ਜੀ, ਚਲੋ ਜੀ, ਹੋ ਸਕਦੀ ਆ।
ਆਂਦਾ ਇਹਨੂੰ ਜਿੰਨਾ ਪਾਏਗਾ ਓਨਾ ਹੀ ਇਹਨੇ ਕਰੀ ਜਾਣਾ।
ਮਾਰਦੇ ਸਰਚ।
ਅੱਛਾ ਅੱਛਾ।
ਹਾਂਜੀ।
ਲਓ ਜੀ, ਪਤਲੇ ਚੰਮ ਵਾਲੀ ਆ, ਬਾਕੀ ਸੇਵਾ ਵਾਲਾ ਭਰਾ ਲੈ ਗਿਆ ਤੇ ਦੁੱਧ ਚਲੋ ਚੰਗਾ ਕਰ ਜੂਗੀ ਇਹ ਵੀ। ਤੇ ਨਸਲ ਬਾਈ ਨੇ ਦੱਸੀ ਜੇ ਨਵੀਂ ਕੋਈ ਸਾਨੂੰ ਤੇ ਆਪ ਪਹਿਲੀ ਵਾਰੀ ਪਤਾ ਲੱਗਾ।
ਇਹ ਚਕੰਦਾ ਨਸਲ ਹੈ ਭਾਜੀ ਇਹ। ਵੇਖੋ,
ਤੇ ਕਰੋ ਚੈੱਕ ਤੁਸੀਂ ਚੱਡਾ ਚੁੱਡਾ। ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ 56,000 ਜੇ, ਇਹ ਹਾਂ ਨਾ ਹੀ ਦੇ ਦਾਂਗੇ 52,000 ਚ 200 ਛੋੜ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, 52,000 ਚੋਂ 200 ਰੁਪਿਆ ਛੋੜ।
ਹਾਂਜੀ। ਜਿਆਦਾ ਨਹੀਂ ਆਪਾਂ ਆਂਦੇ ਭਾਜੀ, 42 43,000 ਦੀ ਫੰਡਰਾਂ 'ਚ ਵੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਸਾਰੀਆਂ ਗਰਮੀਆਂ 2-4 ਮਹੀਨੇ ਚੋ ਕੇ ਵੀਰ ਕੋ ਜਦੋਂ ਮਰਜ਼ੀ ਇਹਨੂੰ ਵੇਚ ਲੇ। ਤੁਹਾਨੂੰ ਪਤਾ ਨਿੱਕਾ ਜਿਹਾ ਮੁੱਲ ਆ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਆ ਜਾਓ ਹੁਣ ਪੰਜਵੇਂ ਨੰਬਰ ਤੇ। ਆਹ ਕਿਵੇਂ ਝੋਟੀ?
ਹਾਂਜੀ।
ਹਾਂਜੀ, ਆਹੋ ਲੈ ਆਨੇ ਆ।
ਆ ਵੀ ਮਈ ਭਾਜੀ ਚੋ ਕੇ ਆਈ ਆ। ਆਹ ਝੋਟੀ ਤੇ ਉਹ ਪਰਲੀ ਝੋਟੀ ਇਕੱਠੀਆਂ ਆਈਆਂ ਜੇ ਹੁਣ। ਹੁਣ ਇਹ ਲੈ ਚੋ ਕੇ ਲਿਆਂਦੀ ਆ।
ਅੱਛਾ ਜੀ।
ਆ ਮੈਂ ਕੋ ਦੁੱਧ 8 ਕਿਲੋ।
ਠੀਕ ਹੈ, ਠੀਕ ਹੈ ਜੀ।
ਇਹ ਵੇਖੋ ਕਿੱਡੀ ਮੈਂਹ ਆ ਭਾਜੀ। ਆ ਪੂਛ ਚ ਵਾਲ ਚਿੱਟਾ ਹੁੰਦਾ, ਉਹ ਵੀ ਨਹੀਂ ਹੈਗਾ, ਸ਼ਾਹੀ ਵੇਖ ਲਓ।
ਠੀਕ ਹੈ ਜੀ। ਲਓ ਬਾਈ, ਜੈਡ ਬਲੈਕ, ਪਿਓਰ Z black.
ਹਲੇ ਨਵਾਈ ਧਵਾਈ ਨਹੀਂ ਗਈ ਭਾਜੀ, ਬਿਊਟੀ ਪਾਰਲਰ ਲੱਗਣੇ ਸੀ ਹਜੇ, ਪਰ ਕੋਈ ਕਹਿਣ ਦੇ ਜਾਣਾ ਕਿਤੇ ਤਾਂ ਛੇਤੀ ਛੇਤੀ ਚ ਪਾਤੀ ਏ।
ਠੀਕ ਹੈ, ਠੀਕ ਹੈ ਜੀ।
ਠੀਕ।
8 ਲੀਟਰ ਇੱਕ ਦੁੱਧ।
ਹਾਂਜੀ ਭਾਜੀ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ।
ਵੱਡੀ ਮੈਂਹ ਭਾਜੀ ਪੂਰੀ।
ਤੇ ਇਸ ਟਾਈਮ ਇਹਦੀ ਵੀ ਚਵਾਈ ਹੋ ਕੇ ਤੇ ਫੇਰ ਆਈ ਜੇ, ਤੇ ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਵੇ। ਤੇ 8 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਹੈ। ਸੂਆ ਕਿੰਨਵਾਂ ਸੂਈ ਆ?
ਸੂਆ ਤੀਜਾ ਜੋ ਭਾਜੀ ਮੈਂਹ ਦਾ।
ਠੀਕ ਹੈ ਜੀ, ਤੀਜਾ ਸੂਆ ਸੂਈ ਜੇ। ਤੇ
ਇਹਨੂੰ ਭਾਜੀ ਗਾਂਹ ਵੀ ਟੀਕਾ ਲੱਗਾ ਜੇ ਮੈਂਹ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮਹੀਨੇ ਦੇ ਅੰਦਰ ਬਾਹਰ ਟੀਕੇ ਲੱਗੇ ਨੂੰ ਹੋ ਗਿਆ ਇਹ ਟਾਈਮ। ਸੂਈ ਨੂੰ ਭਾਜੀ 4 ਮਹੀਨੇ ਹੋ ਗਏ ਹੋਣਗੇ।
ਅੱਛਾ। ਠੀਕ ਹੈ, ਠੀਕ ਹੈ। ਲਓ ਜੀ, 4 ਮਹੀਨਿਆਂ ਦੇ ਆਸ-ਪਾਸ।
ਐਵੇਂ ਝੂਠ ਮਾਰੀ ਜਾਈਏ, ਮਹੀਨਾ ਹੋਇਆ, 20 ਦਿਨ ਹੋਏ ਆ।
ਨਹੀਂ, ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ।
ਤੇ ਸੱਜਰ ਦਾ ਕਿੰਨਾ ਕੁ ਰਿਕਾਰਡ?
ਸੱਜਰ ਭਾਜੀ 16 ਕਿਲੋ ਦਾ ਰਿਕਾਰਡ ਜੇ ਮੈਂਹ ਦਾ।
ਠੀਕ ਹੈ, ਠੀਕ ਹੈ। ਲਓ ਜੀ, 16 ਲੀਟਰ ਜਿਹੜਾ ਸੱਜਰ ਦਾ ਰਿਕਾਰਡ ਆ।
ਬਾਕੀ ਚੋ ਚਵਾ ਕੇ ਆਈ ਤਾਂ ਨਹੀਂ ਰੱਖ ਵੇਚ ਗਈ ਭਾਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਗੈਪ ਤੇ ਲੱਗਾ ਥਣ।
ਪਿੱਠ ਵੇਖੋ, ਮੈਂਹ ਦੀ ਸ਼ਾਹੀ ਸੂਈ ਬੜੀ ਆ।
ਠੀਕ ਹੈ, ਤੇ ਇਹਦਾ ਮੁੱਲ
ਹਾਂਜੀ। ਇਹਦਾ ਮੁੱਲ ਭਾਜੀ 65,000 ਜੇ, 60 ਦੀ ਦੇ ਦਾਂਗੇ।
ਕਰਦੀ ਅੰਦਰ 60 ਮੈਂ ਦੇਣਾ।
1000 ਛੱਡ ਦਾਂਗੇ ਭਾਜੀ।
ਠੀਕ ਹੈ। ਲਓ ਜੀ, 59,000 ਦੀ ਹੋ ਗਈ ਜੇ। ਇਹਦਾ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਗਾਂ ਬਣੀ ਨੂੰ ਵੀ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ।